ਜੇ ਕੋਈ ਵਪਾਰੀ ਹੁੰਦਾ, ਉਹ ਬੱਕਰੇ ਵਿੱਚੋਂ ਕੋਈ ਲਾਈਨ ਨਹੀਂ ਸੀ ਦਿੰਦਾ। ਅਸੀਂ ਤਾਂ ਚੱਲ ਉਹੀ ਜੱਟ ਸੌਦੇ ਕਰਕੇ, ਨਵੇਂ ਬੰਦੇ ਕਰਕੇ ਵਿੱਚੋਂ ਕੋਈ ਬੰਦਾ ਲੈ ਗਿਆ। ਜਦੋਂ ਆਪਾਂ ਇਹਦੇ ਨਾਲ ਸੌਦਾ ਕਰੀ ਜਾਂਦੇ ਆ, ਤੂੰ ਵੀ ਤੂੰ ਕੋਲੇ ਖੜਾ, ਤੂੰ ਵਿਚੋਲਾ।
ਖੜ ਕੇ ਜਾਵੇ ਵੀਰੇ, ਉੱਥੇ ਵੀ ਖੜ ਪਾਈ, ਮੈਂ ਰਾਇ ਕਰਦਾ।
ਜਿਹਨੂੰ 500 ਦੇਣਾ, ਇਹ ਖੜਾ ਸਾਡਾ।
ਐ ਸੌਦਾ ਨਹੀਂ ਹੁੰਦਾ ਵੀ।
ਜੇ ਕੋਈ ਵਪਾਰੀ ਹੁੰਦਾ, ਉਹ ਬੱਕਰੇ ਨਹੀਂ ਸੀ ਲੈਣ ਦਿੰਦਾ ਵਿੱਚੋਂ।
ਉਹ ਬੱਕਰਿਆਂ ਦਾ ਸੌਦਾ ਹੁੰਦਾ ਸੀ, ਇਹ ਬਾਅਦ ਚ ਤੁਰ ਗਏ ਯਾਰ।
ਅਸੀਂ ਉੱਥੇ ਖੜੇ, ਉਹ ਖੜੇ ਨੇ।
ਉਹ ਦੋ ਵੇਚੇ ਨੇ।
ਤੇ ਉਹ ਬੰਦਾ ਸਾਨੂੰ ਦਬਾਉਂਦਾ ਸੀਗਾ।
ਉਹ ਵੇਚੇ।
ਤੂੰ ਐਂ ਦਾ ਫਿਰ ਇਹ ਤਾਂ ਨਿਬੜ ਗਿਆ।
ਤੂੰ ਨਾ ਸੌਦਾ ਨਿਬੜ ਗਿਆ ਆਪਣਾ। ਬਾ ਪੈਸੇ ਕਿਲੋ ਉਹ ਤੇਰੇ ਕਰਮਾਂ 'ਚ ਨਹੀਂ ਸੀ ਉਹ।
ਗੱਲ ਕਰ ਹੁੰਦਾ। ਕਰਮਾਂ 'ਚ ਤਾਂ ਹੈਗਾ ਸਾਰਾ ਕੁਝ ਹੀ ਸੀ।
ਇਹ ਛੱਡ ਕੇ ਆ ਜਾਂਦਾ ਪਰ
ਜਦੋਂ ਆ ਸਾਡਾ ਠੀਕ ਆ ਵੈਸੇ ਖੜਾ ਸੀ ਕੋਲੇ।
ਯਾਰ
ਦੇ ਤੈਨੂੰ ਦਵਾ ਬਾਹੂ ਨੇ ਵਿਚਾਰੇ ਨਾਲ ਅੜ ਕੇ ਖੜਨਾ ਹੋ ਗਿਆ।
ਹੋ ਗਿਆ ਕਿਹਨੇ?
ਤੇਰੇ ਬੰਦੇ ਨੇ।
ਕਰਮਾਂ ਚ ਤਾਂ ਤੂੰ 2000 ਉਹਨੂੰ ਨਫੇ ਦਾ ਦੇ, ਹੁਣ ਦਵਾ ਦਿੰਨੇ ਆ।
ਜੇ ਕੋਈ ਵਪਾਰੀ ਹੁੰਦਾ, ਉਹ ਲੈਣ ਨਹੀਂ ਸੀ ਦਿੰਦਾ। ਅਸੀਂ ਤਾਂ ਚੱਲ ਫਿਰ ਵੀ ਉਹ ਰੋਜ਼।
ਹੁਣ ਲੈਣੇ ਨੇ ਨਫੇ ਨਾਲ ਕਿੰਨੇ ਨਾਲ ਦਿੰਦਾ ਇਹ ਦੱਸ।
ਕੌਣ?
2000 ਨਫਾ।
ਨਫੇ ਨਾਲ ਮੈਂ ਕਿਹਨੂੰ
ਪੈਸੇ ਨਹੀਂ ਲੈਤੇ ਨੇ, ਕਾਹਨੂੰ ਨਫਾ ਨੂੰ ਪੈਸੇ।
ਨਹੀਂ, ਉਹ ਪਰਲੇ ਬੱਕਰੇ ਉਹ ਕਹਿਣੇ ਆ ਵੀ ਉਹਨਾਂ ਨੂੰ ਦਵਾ ਨੇ ਭਾਈ ਨਫੇ ਨਾਲ।
ਕਿਹੜੇ ਵਿੱਚ?
ਉਹ ਪਰਲੇ ਕਾਲੇ ਜੀ।
ਦੋਨੇ ਕਾਲੇ ਕਿੰਨੇ ਦੇ ਵੇਚਤੇ ਬਾਈ? 18,000 ਦੇ। ਦੋਵੇਂ ਬੱਕਰੇ 18,000 ਦੇ ਹੋ ਗਏ ਸੇਲ ਬਾਈ, ਧਨੌਲੇ ਦੀ ਬੱਕਰੀਆਂ ਦੀ ਮੰਡੀ ਤੇ।
ਉਧਰੀਆਂ ਮੰਡੀਆਂ ਤੁੰਗਾ ਤੇ ਕਰਦੇ ਹੁੰਦੇ ਨੇ ਵੀ ਜਾਂਦਾ ਤਾਂ ਹੱਥ ਨੇ ਲਵਾਂਗੇ ਖਾਣੀ ਆਪਣੇ ਗੱਡੀਆਂ ਆ ਗਿਆ ਇਹ ਰੱਟਾ ਕੇ।
ਇੱਧਰ ਪੇਮੈਂਟ ਕਰ ਰਹੇ ਆ।
ਉਹਨਾਂ ਵਾਲੀ ਵਿੱਚ ਹੀ ਕਰਦੀ ਛੋੜ ਜਦੋਂ ਉਹ ਕਰਿਆ ਕੰਮ। ਆਹ ਸੀ ਬਈ ਗੱਲ ਤੁਸੀਂ ਇੰਨੇ ਸਿਆਣੇ ਬੰਦੇ ਖੜੋ, ਗੱਲ ਇਹੀ ਚੱਲਦੀ ਹੁੰਦੀ ਹੈ ਮੰਡੀ ਜਦੋਂ ਆਪਾਂ ਸੌਦਾ ਕਰੀ ਜਾਂਦੇ ਆ।
ਸੌਦਾ ਕਰੀ ਜਾਂਦੇ ਸੌਦਾ ਤੂੰ।
ਠੀਕ ਆ, ਕਾਹਨੂੰ
ਜਦੋਂ ਬਾਗੀ ਉਧਰ ਗਿਆ ਫੇਰ ਤਾਂ
ਓ ਯਾਰ ਤੇਰਾ ਤੂੰ ਜਿਹੜਾ ਐ ਕਹਿ ਵੀ ਤੇਰਾ ਉਹਦਾ ਰੇਟ ਬਣਾਇਆ ਨਹੀਂ, ਕਿਹੜਾ ਵੇਚਿਆ ਤੂੰ।
ਆ ਲਿਖਾਈ ਕਰਦੀ ਵੀਰੇ।
ਆ ਲਿਖਾਈ ਕਰਾ।
ਕਰਾ ਦੋ ਲਿਖਾਈ ਓਏ।
ਹੁਣ ਕਰੂਗੀ ਉਹ ਠੀਕ ਉਹ ਕਰ।
ਕਿੰਨੇ ਬੱਚੇ ਨੇ?
ਉਹਦੇ ਦਾ ਦੋਨੇ 9000 ਦੇ।
ਇਹਦਾ 9 ਦਾ ਜੀ।
ਓਏ ਅੰਬੇ ਇੰਨੇ ਦਾ ਕੰਮ ਵੀ ਕੁਛ ਨਹੀਂ।
ਚਲੋ ਬੋਲੀ ਵਾਧਾ ਘਾਟਾ ਕਰ ਦੋ।
ਇਹ ਵੀ ਤਾਂ ਵਿਚਾਰੇ ਦੂਰੋਂ ਆਏ ਨੇ ਚੱਲ ਕੇ, ਕਹਿੰਦੇ ਦੇਖ ਜਾਣਾ ਪਰਾਂ ਲੱਗ ਜੀ ਯਾਰ ਯਾਰ।
ਕਿੰਨਾ ਦੇ ਇਹ?
ਸਾਡੇ
ਕੀ ਮੰਗਦੇ ਆਗੇ?
ਅਸੀਂ 2-2000 ਰੁਪਏ ਮੰਗਦੇ।
2000 ਬੱਚੇ ਦਾ। ਇਹ ਮੇਲ ਫੀਮੇਲ ਕੀ ਨੇ?
ਇਹਦੇ ਚ 1, 2, 3 ਤਾਂ ਬੱਕਰੇ ਨੇ।
ਅੱਛਾ।
ਤਿੰਨ ਬੱਕਰੇ।
ਓਕੇ।
ਸਾਨੂੰ ਕਿਹੜੇ ਮਰਜੀ ਯਾਰ, ਇੱਕ ਚੱਕਰ ਕੋਈ ਨਹੀਂ ਹੈਗਾ ਯਾਰ।
ਹੈ ਕੋਈ ਲੈਣ ਦਾ ਚਾਹਵਾਨ ਬਾਈ? ਖੁੱਲੀ ਰੇਟ ਆ। ਹੁਣੀ ਆਏ ਤੁਸੀਂ?
ਹਾਂਜੀ, ਮੈਂ ਖਾਸਾ ਟਾਈਮ ਹੋ ਗਿਆ ਜੀ, ਤਿੰਨ ਪਸ਼ੂ।
ਢੱਕਣ ਹੁਣ ਖੋਲਿਆ?
ਹਾਂਜੀ, ਢੱਕਣ ਹੁਣ ਖੋਲਿਆ ਜੀ।
ਥੱਲੇ ਸਿੰਘ ਜੀ ਕੀ ਕਹਦਾ ਇਹਨੂੰ?
ਓਏ, ਇੰਨਾ ਆਉਂਦਾ ਵੀ ਕੁਛ ਨਹੀਂ।
ਕਿੰਨਾ?
2000 ਦਾ ਕੀ ਆਉਂਦਾ ਯਾਰ? ਆਹ ਬੱਕਰੀਆਂ ਕੋਈ ਨਹੀਂ।
ਕੰਨ ਵਾਲੇ ਛੋਟੇ ਨੇ।
ਦੇ ਦੂਜੇ ਨੇ ਇਹ।
ਛੋਟੇ ਨਹੀਂ ਹੁੰਦੇ ਜੀ ਇਹ ਸਾਲੇ, ਕੱਦੇ ਆ ਜਾਂਦੇ ਇਹਨਾਂ ਦਾ। ਛੋਟੇ ਨਹੀਂ ਹੁੰਦੇ ਜੀ ਇਹ, ਇਹਨਾਂ ਦਾ ਕੱਦੇ ਆ ਜਾ ਹੁੰਦਾ ਜੀ।
ਕਦ ਕਰਦੇ ਨੇ?
ਕਦੇ ਇੰਨਾ ਕੀ ਕਰਦੇ।
ਕਿਹੜੀ ਬਰੀਡ ਦੇ ਨੇ ਇਹ?
ਜਿਹੜੀ ਬੱਕਰੀ ਖੜੀ?
ਇਹ ਦੇਸੀ ਹੈ, ਯੂਪੀ ਵਾਲੀ।
ਅੱਛਾ, ਯੂਪੀ ਵਾਲੇ।
ਐਡਾ ਕੁ ਕੱਦਰ ਹੋਊਗਾ।
ਇਹਦੇ ਬੱਕਰੀ ਹੋਣੀ। ਹਾਂਜੀ, ਆ ਜਿਹੜੀ ਆ ਉਰਲੀ ਖੜੀ ਹੈ।
ਬੱਕਰੇ ਤੋਂ ਛੇ ਮਿਲਣੇ ਨੇ ਯਾਰ।
ਇੱਕ ਨੇ ਦਿੱਤੇ ਨੇ?
ਨਾ ਨਾ ਜੀ।
ਅੱਛਾ।
ਜੇ ਕੋਈ ਲਾਊਗਾ ਫੇਰ ਹੀ ਘਟਾਇਆ ਪਤਾ।
ਫੇਰ ਹਾਂ, ਪਹਿਲਾਂ ਪੰਗਾ ਤਾਂ ਲਵੇ ਕੋਈ।
ਹੁਣ ਐ ਤਾਂ ਨਹੀਂ ਕਹਿੰਦਾ ਫਰੀ ਲੈ ਜਾਓ।
ਨਾ ਨਾ, ਪੰਗਾ ਤਾਂ ਲਵੇ ਅਗਲਾ।
ਜਿੰਨੇ ਕਰਾ ਲਊਗਾ।
ਕੋਈ ਰੇਟ ਲਾਊਗਾ।
ਯੂਪੀ ਵਾਲੀ ਬਰੀਡ ਹੈ, ਯੂਪੀ ਵਾਲੀ ਹੈ।
ਯੂਪੀ ਵਾਲੀ ਬਰੀਡ ਹੈ।
ਹਾਂ, ਯੂਪੀ ਚ ਹੀ ਭੇਜਣੇ ਪੈਣਗੇ ਦੁਬਾਰੇ।
ਬਰਬਰੀ।
ਨਾ, ਬਰਬਰੀ ਤਾਂ ਨਹੀਂ ਹੈਗੀ, ਬਰਬਰੀ ਹੈ? ਬਰਬਰੀ ਨਹੀਂ ਹੈਗੀ ਇਹ।
ਇਹਨੂੰ ਕੁਛ ਨਹੀਂ ਹੋਣਾ ਹੁਣ।
ਕੰਨ ਤਾਂ ਦੇਖੋ, ਆਹ ਚੀਜ਼ ਹੈ।
ਹਾਂ, ਆਹ ਚੀਜ਼ ਬਣੂਗੀ।
ਪਾਪਾ ਜਾਣਗੇ ਇਹ, ਹੁਣ ਕੱਖ ਨਾ ਖਾਂਦੇ ਨੇ।
ਹੁਣ ਛਾਲ ਮਾਰਦੇ।
ਅੱਛਾ, ਇਹਦੇ ਵਿੱਚ ਤਾਂ ਬੱਚਾ ਹੈਗਾ, ਇਹਦੇ ਬੱਚੇ ਨੇ।